ਭਗਵਾਨ ਜੀ ਸਾਫ ਨੇ ਕਾਹਦੀ ਚੱਕੀਆ ਗਿਆ ਪਹਿਲੀ ਸਰਕਾਰ ਨੇ ਸਾਫ ਦੀ ਗੰਦ ਦਾ ਹੁਣ ਪਿਆ ਹੁਣ ਭਗਵਾਨਤਮਾਨ ਸਰਕਾਰ ਕਹਿੰਦੀ ਹੈ ਰਿਸ਼ਵਤ ਬੰਦ ਹੋ ਗਈ ਜੱਦੇ ਇਹ ਨਹੀਂ ਗੰਦ ਉਹਨਾਂ ਦੇ ਇੰਨਾ ਪਾਗ ਰਹਿ ਰੱਬ ਦਾ ਨਾਮ ਅਸੀਂ ਆਪ ਵੋਟ ਆਮ ਆਦਮੀ ਨੂੰ ਪਾਈ ਜੇ ਇਹ ਤੇ ਦੂਆ ਮੁੰਡਾ ਦਵਾਈ ਖਾ ਕੇ ਮਰ ਗਏ ਜਿੰਮੇਵਾਰ ਇਹ ਹੋਣਗੇ ਤੇ ਬੈਂਕਾਂ ਦੇ ਸਾਡੇ ਘਰ ਆਉਂਦੇ ਨੇ ਜਿਹਦੇ ਪੈਸੇ ਦੇਣੇ ਨੇ ਸਭ ਇੱਥੇ ਸਾਡੇ ਘਰੇ ਆਉਂਦੇ ਨੇ ਮੈਨੂੰ ਦੱਸਣ ਜੀ ਉਹ ਕੋਈ ਦੇ ਨਾ ਆਪਣਾ ਕੋਈ ਸਬੂਤ ਦੇਣ ਉਹਦਾ ਸਬੂਤ ਹੈ ਮੈਂ ਉੱਥੋਂ ਦੇ ਕਰਨ ਤੇ ਜਾਂਦਾ ਚਲੋ ਵੀ ਪਟਵਾਰੀ ਸਾਹਿਬ ਕੋਲ ਚੱਲਦੇ ਆਪਾਂ ਆ ਸਾਰਾ ਕੁਝ ਆਪਣੇ ਕੋ ਫਰਜ਼ਾ ਸਾਰਾ ਪ੍ਰੂਫ ਨੇ ਆਪਣੇ ਕੋ 7 ਲੱਖ ਰੁਪਏ ਚ ਕੰਮ ਹੁੰਦਾ ਬਿਨਾਂ 7 ਲੱਖ ਤੋਂ ਕੰਮ ਨਹੀਂ ਹੁੰਦਾ ਤਸਵੀਲਦਾਰ ਸਾਹਿਬ 8 ਮਹੀਨੇ ਹੋ ਗਏ ਭਰਾਓ ਇਸੇ ਕਰਦੇ ਜਵਾਬੀਅਤ ਹੈ ਕੰਮ ਨਹੀਂ ਹੁੰਦਾ ਕਿਸੇ ਦਾ ਵੀ ਉਹੀ ਕਹੀ ਜਾਂਦੇ ਨੇ ਕੰਮ ਆਪਾਂ ਸਾਫੇ ਨੇ ਗੰਦ ਚੱਕਿਆ ਗਿਆ ਪਹਿਲੀ ਸਰਕਾਰਾਂ ਸਾਫ਼ ਦੀ ਗੰਦ ਦਾ ਫੋਨ ਪਿਆ ਹੁਣ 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 ਫੌੜਿਆਂ ਦਾ ਵੀ ਸਾਫ਼ ਨਹੀਂ ਹੋਣਾ ਪਾਇਆ ਹੋਇਆ ਪਹਿਲੀਆਂ 12 ਚੰਗੀਆਂ ਦੀ ਬੋਲ ਜੀ ਵੀਰਾਂ ਨੂੰ ਪਾਈਆ ਪਰ ਦੱਸਾਉਂਦੇ ਆ 1 ਲੱਖ ਰੁਪਈਆ 1 ਲੱਖ ਰੁਪਈਆ ਕੀਲੇ ਦੀ ਸਾਥੋਂ ਮੰਗ ਕਰ ਰਹੇ ਨੇ 20000 ਰੁਪਈਆ ਤੋਂ ਸੱਤਾਉ ਨਹੀਂ ਜਾਈ 20 20-25 ਹਜ਼ਾਰ ਪਰਵਾਰੀ ਸਾਥੋਂ ਪਹਿਲਾਂ ਲੈ ਗਿਆ ਜੀ ਇਸੇ ਕੰਮ ਦੇ ਆਧਾਰ ਤੇ ਕੰਮ ਹੋਣਾ ਚਾਹੀਦਾ ਉਹੀ ਲਾੜੀ ਲੱਗਣੀ ਮੇਰਾ ਨਾਮ ਜੀ ਰਾਜਵੀਰ ਸਿੰਘ ਭੰਗੂ ਆ ਹਾਂ ਜੀ ਕੀ ਮਾਰ ਲਾਉਂਿਆ ਜਿਸਨੂੰ ਆਖਦੇ ਨੇ ਨਰੇਬੱਤਕਾਰ ਇਹ ਆਪਣੇ ਪਿੰਡ ਦੀ ਮਾਨਕੀ ਦਾ ਵੀਰ ਹੋਣੀ ਨੇ ਇਹਨਾਂ ਦਾ ਜ਼ਮੀਨ ਦਾ ਇੰਤਕਾਲ ਚੜਨਾ ਵੀ 9 ਮਹੀਨੇ ਤੋਂ ਅਸੀਂ ਢੇੜੇ ਮਾਰਦੇ ਆ ਨਾ ਕੋ ਚਮਨ ਲਾਲ ਜੀ ਨੂੰ ਅਸੀਂ ਹੱਥ ਬੰਨ੍ਹ ਕੇ ਵੀ ਬੇਨਤੀ ਕੀਤੀ ਆ ਦੇਖੋ ਅਸੀਂ ਰੋਜ਼ ਆਉਣਾ ਤੁਸੀਂ ਵੀ ਅਸੀਂ ਕਹਿੰਦੇ ਨਾ ਦੁਸ਼ਮਣੀ ਪਾ ਕੇ ਜਾਂ ਕੋਈ ਕਿਸੇ ਨੂੰ ਬਦਨਾਮ ਕਰਕੇ ਖੁਸ਼ ਨਹੀਂ ਗਏ ਵੀ ਚਲੋ ਜੋ ਕੰਮ ਪਿਆਰ ਨਾਲ ਹੋ ਜਾਵੇ ਉਹ ਲੜਾਈ ਨਾ ਕਰਕੇ ਜਾਂ ਧਰਨੇ ਲਾ ਕੇ ਉਹਦਾ ਕੋਈ ਕੰਮ ਹੱਲ ਨਹੀਂ ਹੁੰਦਾ ਠੀਕ ਹੈ ਜੀ ਗੱਲ ਇਹਨਾਂ ਨੇ ਸਾਨੂੰ ਕੋਈ ਰਾਹ ਨਹੀਂ ਦਿੱਤਾ ਤੇ ਕਹਿੰਦੇ ਕੁਰਸੀਨਾਮਾ ਪਟਵਾਰੀ ਸਾਹਿਬ ਨੇ ਥੋੜਾ ਫਰਜ ਨਹੀਂ ਕਰਾਉਂਦਾ ਕੁਰਸੀਨਾਮਾ ਪਟਵਾਰੀ ਸਾਹਿਬ ਦਾ ਦੱਸਣ ਦਾ ਫਰਜ ਨਹੀਂ ਸੀ ਤਸਵੀਲਦਾਰ ਸਾਹਿਬ ਨੂੰ ਅੱਜ ਅਸੀਂ ਦੱਸਿਆ ਚਮਨ ਲਾਲ ਜੀ ਚਮਨ ਲਾਲ ਤਸਵੀਲਦਾਰ ਸਾਹਿਬ ਸਾਨੂੰ ਅੱਜ ਕਹਿੰਦੇ ਤੁਸੀਂ ਦੱਸਣਾ ਸੀ ਕਹਿੰਦੇ ਤੁਹਾਨੂੰ ਪਤਾ ਨਹੀਂ ਤੁਸੀਂ ਜੱਟ ਜੀ ਵਗੈਰੋਂ ਕਿਉਂਕਿ ਆਪ ਦੱਸੋ ਪਟਵਾਰੀ ਨੂੰ ਨਹੀਂ ਪਤਾ ਜਿਹੜਾ ਆਪਣੀ ਪੋਸਟ ਤੇ ਆਇਆ ਉਹਨੂੰ ਵੀ ਤਾਂ ਪਤਾ ਵੀ ਆਪਾਂ ਇਹਨਾਂ ਨੂੰ ਕੁਰਸੀਨਾਮੇ ਦਾ ਦੱਸੀਏ 7 ਲੱਖ ਰੁਪਏ ਚਮਨ ਲਾਲ ਨੇ ਜੱਗੇ ਮਾਨ ਕੀ ਵੀਰਨਾਮੇ ਤੋਂ ਮੰਗੇ ਆ ਲੱਖ ਰੁਪਏ ਕੀਲੇ ਦਾ ਮੰਗੇ ਆ ਜੀ ਸ਼ੁੱਕਰਵਾਰ ਨੂੰ ਇਹਨੇ ਸਾਨੂੰ ਵਾਦਾ ਕੀਤਾ ਵੀ ਮੈਂ ਤੁਹਾਡਾ ਸੋਮਵਾਰ ਨੂੰ ਨੰਬਰਦਾਰ ਨਾਲ ਸੋਮਵਾਰ ਨੂੰ ਛੁੱਟੀ ਤੇ ਮੰਗਲਵਾਰ ਨੂੰ ਤਾਂ ਕੰਮ ਕਰਾਂ ਵੀ ਸ਼ੁੱਕਰ ਮੰਗਲਵਾਰ ਨੂੰ ਨੰਬਰਦਾਰ ਲੈ ਵਾਜੇ ਅਸੀਂ ਸਵੇਰ ਦੇ ਹੈਰਾਨ ਹੁੰਦੇ ਆ ਅਸੀਂ ਜੱਟ ਹੀਮਦਾਰ ਖੇਤੀਬਾੜੀ ਵਾਲੇ ਬੰਦੇ ਐਨੇ ਬੇਵਿਲੇ ਨਹੀਂ ਇਹਦਾ ਏਸੀ ਦੀ ਬੈਠ ਨੇ ਇਹਨਾਂ ਨੂੰ ਗੱਲਾਂ ਹੁੰਦੀਆਂ ਨੇ ਜੀ ਭਗਵਾਨ ਤਮਾਨ ਸਰਕਾਰ ਕਹਿੰਦੀ ਹੈ ਰਿਸ਼ਵਤ ਬੰਦ ਹੋਊਗੀ ਜੱਦੇ ਐ ਨਹੀਂ ਗੰਦੇ ਨੇ ਤੇ ਇੰਨਾ ਪਾਦਾ ਰਹੇ ਰੱਬ ਦਾ ਨਾਮ ਅਸੀਂ ਆਪ ਵੋਟ ਆਵਾਮਾਦਮੀ ਨੂੰ ਪਾਈ ਸੀ ਅਸੀਂ ਆਪ ਵੋਟ ਜੀ ਕੀਤਾ ਸੋ ਨੰਨ ਕੰਪਲੈਕਸ ਕੰਪਲੈਕਸ ਇਨਵੋਲਵ ਲੱਗਦਾ ਤੁਹਾਨੂੰ ਇਨਵੋਲਵ ਪਟਵਾਰੀ ਤੇ ਤਸਦੀਲਦਾਰਾ ਹੋਰ ਵੀ ਸਾਰੇ ਕਚੈਰੀ ਨੂੰ ਮਾੜਾ ਨਹੀਂ ਕਹਿੰਦੇ ਬਹੁਤ ਚੰਗੇ ਪਟਵਾਰੀ ਵੀ ਨੇ ਪਰ ਇਹ ਕੁਝ ਗੰਦ ਗੰਦੇ ਬੰਦੇ ਨੇ ਸਾਰੇ ਗੰਦੇ ਗੰਦ ਕੀਤਾ ਇਹ ਪਿੰਡ ਵਾਲੇ ਜੱਟ ਸਾਬ ਦਾ ਸਾਰੇ ਲਿਆ ਕੇ ਖੇਤੀવાડીਆਂ ਟਾਲੀਆਂ ਨਾਰੇ ਲਾਵਾਂਗੇ ਜੀ ਕਚੈਰੀਆਂ ਕਰਦੇਗੇ ਬੰਦ ਜੇ ਇਹ ਤੇ ਦੂਆ ਮੂਡਾ ਦਵਾਈ ਖਾ ਕੇ ਮਰ ਗਏ ਜਿੰਮੇਵਾਰ ਇਹ ਹੋਣਗੇ ਸਾਨੂੰ ਦੱਸੋ ਰੀਜਨ ਕੀ ਆ ਐਪਲੀਕੇਸ਼ਨ ਇਹ ਤਾਂ ਨਹੀਂ ਆਈ ਹੋਈ ਨਾ ਕਰ ਜੀ ਐਸ ਡੀ ਐਮ ਦੇ ਕਰਕੇ ਕੰਮ 6 ਮਹੀਨੇ ਸਾਨੂੰ ਲੰਬਾ ਪਾਉਣਗੇ ਠੀਕ ਨਹੀਂ ਜਾ ਉਹ ਜਾਣਾ ਜਾਂਦੇ ਨੇ ਸਾਨੂੰ 6 ਮਹੀਨੇ ਤੰਗ ਕੀਤਾ ਗਿਆ ਸਾਨੂੰ ਹਾਂਜੀ ਹਾਂਜੀ ਤੰਗ ਕਰ ਦਿਆ ਹੀ ਜਦ ਕਿ ਸਾਡੇ ਟਾਈਮ ਉਰੋ ਨਾਣੇ ਲਾੜ ਦੇ 10 ਲੱਖ ਵੀ ਨਹੀਂ ਤੇ ਵਿਚਾਰੇ ਗਰੀਬ ਬੰਦੇ ਨੇ ਗਰੀਬਾਂ ਨਾਲੇ ਸਾਲੋ ੱਟਾ ਹੁੰਦਾ ਵੱਡੇ ਬੰਦੇ ਦਾ ਕੰਮ ਹੁੰਦਾ ਐਮਐਲਏ ਸਾਹਿਬ ਨੂੰ ਕਹੋ ਉਹ ਵੀ ਨਹੀਂ ਕੋਈ ਕਰਦੇ ਸਭ ਰਾਲੇ ਮੇਲੇ ਨੇ ਜੀ ਕਾਬਰ ਵਾਲੇ ਮੇਲੇ ਨੇ ਜੀ ਜੇ ਹਲਨਾ ਹੋਏ ਮਰਨਗੇ ਉਹਦੇ ਜ਼ਿੰਮੇਵਾਰ ਇਹ ਨੇ ਠੀਕ ਹੈ ਬਈ ਹਾਂ ਜੀ ਹਾਂ ਤੇ ਦੂਜੀ ਨੰਬਰ ਗੱਲ ਅਸੀਂ ਧਰਨਾ ਲਾਵਾਂਗੇ ਬਪਣੇ ਵਾਲੇ ਅਸੀਂ ਹੈ ਨਹੀਂਗੇ ਵੋਟ ਅਸੀਂ ਵੀ ਇਹਨਾਂ ਨੂੰ ਪਾਈ ਤਈ ਇਹਨਾਂ ਨੂੰ ਵੋਟ ਪਾਈ ਵੀ ਪਰ ਅੱਜ ਅਸੀਂ ਪਸਾਰ ਰਹੇ ਹਾਂ ਵੀ ਆਹ ਨਾਮ ਮੇਰੇ ਨਾਲ ਦੀ ਸਾਨੂੰ ਇਹਨਾਂ ਨੂੰ ਵੋਟ ਪਾ ਕੇ ਧੰਨਵਾਦ ਜੀ ਜੀ ਨਾ ਤੁਹਾਡੇ ਜਸਵੀਰ ਸਿੰਘ ਜੀ ਇਸ ਕੀ ਮਾਮਲਾ ਤੁਸੀਂ ਲਾਰੇबाजी ਕਰ ਰਹੇ ਹੋ ਸ਼ਰਬਤੀ ਦੇ ਵਿੱਚ ਕੀ ਮਾਮਲਾ ਅਸੀਂ ਜ਼ਮੀਨ ਦਾ ਇੰਤਕਾਲ ਕਰਾਉਣਾ ਜੀ ਠੀਕ ਆ ਉਹ ਇੰਤਕਾਲ ਨਹੀਂ ਜੀ ਸਾਡੇ ਨੌ ਚੱਲ ਰਿਹਾ ਹੈ ਵਿਰਾਸਤ ਤੁਹਾਡਾ ਪਿੰਡ ਕਿਹੜਾ ਮਾਨਕੀ ਜੀ ਇਸ ਚੀਜ਼ ਦਾ ਇੰਤਕਾਲਾ ਪੂਰਾ ਮਾਮਲਾ ਠੀਕ ਹੈ ਜੀ ਸਾਡੇ ਡੈਡੀ 2022 ਚ ਡੈਥ ਹੋ ਗਈ ਸੀ ਜੀ ਅਸੀਂ 5 ਜਾਣੇ ਹੈਗੇ ਆ ਮਾਲਕ ਠੀਕ ਆ ਇਹਨਾਂ ਨੂੰ ਦੱਸਿਆ ਵੀ ਹੋਇਆ ਤਸਵੀਲਦਾਰ ਤੇ ਪਟਵਾਰੀ ਨੂੰ ਉਹ ਸਾਡੇ ਨੌ ਹੀ ਇਹ ਕਰ ਰਹੇ ਸਾਨੂੰ 8 ਮਹੀਨੇ ਹੋ ਗਏ ਇੱਥੇ ਗੇੜੇ ਮਾਰਦਿਆਂ ਨੂੰ ਕਿਤੇ ਦੁਪਹਿਰ ਚ ਆਉਨੇ ਆ ਕਿਤੇ ਕਿਵੇਂ ਓਪਨੇ ਮੋੜ ਦਿੰਦੇ ਨੇ ਜੀ ਆਏ ਨੂੰ ਸਾਡਾ ਸਾਬਕਾ ਖਾਨਾ ਆਏਨ ਖਰਾਬ ਹੋਇਆ ਪਿਆ ਲਿਮਟ ਵਾਲੇ ਸਾਡੇ ਘਰੇ ਆਉਂਦੇ ਨੇ ਠੀਕ ਆ ਸਕੂਲ ਚੋਂ ਸਾਡੇ ਬੈਂਟ ਚੋਂ ਜਵਾਕ ਲਾਤੇ ਜੀ ਸਕੂਲ ਵਾਲੀ ਚੋਂ ਤੇ ਫੇਰ ਨਹੀਂ ਸੁਣਦੇ ਸਾਡੀ ਜੀ ਜਿਹੜੀ ਜੀ ਇੰਜਾਬ ਲਗਾ ਰਹੇ ਹੋ ਥੋੜਾ 7 ਲੱਖ ਰੁਪਏ ਲੱਗੀ ਗਈ ਹਾਂਜੀ ਬਸ ਇਹੀ ਵੀ ਇੰਤਕਾਲ ਚੜਾਗੇ ਗਵਾਏ ਜੀ ਦੋਏ ਹਾਂ ਆਇਆ ਗਵਾਇਆ ਫਟਵਾਰੀ ਨੇ ਸਭ ਤੋਂ 7 ਲੱਖ ਰੁਪਏ ਕਿਉਂਕਿ ਮੇਰਾ ਬ੍ਰਦਰ ਆਸੀ ਨਾਲ ਮੇਰੀ ਭਾਬੀ ਸੀਗੀ ਆਈ ਠੀਕ ਆ ਜੀ ਇਹਨਾਂ ਨੇ 10000 ਰੁਪਏ ਫਟਵਾਰੀ ਨੂੰ ਦੇ ਕੇ ਵੀ ਰੱਖਿਆ ਉਹਨੇ 10 15 ਦਿਨ ਬਾਅਦ ਫੇਰ ਚਮਨ ਪਟਵਾਰੀ ਆ ਜੀ ਸਾਰੇ ਪਟਵਾਰੀ ਗਲਤ ਨਹੀਂਗੇ ਚਮਨ ਦਾ ਕੀ ਨਾਮ ਹੈ ਚਮਨ ਚਮਨ ਲਾਲ ਜੀ ਚਮਨ ਹਾਂ ਜੀ ਤੁਸੀਂ ਕਿੰਨੀ ਵਾਰ ਗੱਲ ਕਰਕੇ ਕੀ ਤੇ ਫਟੋ ਘਟ ਸਾਨੂੰ ਜਨਵਰੀ ਦੇ ਆਉਣੇ ਆ ਜਨਵਰੀ ਦੇ ਜੀ ਦੂਜੀ ਵਾਰ ਸੁਦੀਲ ਦਾ ਸਰਦਾਰ ਸਾਹਿਬ ਨੇ ਵੀ ਕਈ ਵਾਰੀ ਸਰੌਦੀ ਵੀ ਗਿਆ ਜੀ ਆਦ ਉਸੇ ਡੀਸੀ ਆਇਆ ਸੀ ਜੀ ਉੱਥੇ ਪੇਸ਼ ਹੋਈ ਉਦੋਂ ਸੁਦੀਲ ਦਾ ਸਰਦਾਰ ਸਾਹਿਬ ਨੇ ਸਾਨੂੰ ਤੋਂ ਬੁੱਕ ਕਰਤਾ ਜੀ ਹਾਂ ਤਸਵੀਰ ਤੇ ਨਾਰੇ ਪਾਤੀ ਗਈ ਸੀ ਹਾਂ ਜੀ ਉਹਦੀ ਕੀ ਸ਼ਬਦ ਪੂਰੇ ਤੁਹਾਡਾ ਕੰਮ ਨਾ ਹੋ ਜਾ ਸੱਪ ਕੀ ਅਸੀਂ ਅੱਗੇ ਦਾ ਮੁੰੇ ਕਰਨ ਆ ਲਾਵੇਂ ਕਿ ਟ੍ਰਾਫਿਕ ਸਾਰੇ ਜ਼ਿਮੀਦਾਰ ਅਸੀਂ ਜੱਟ ਜ਼ਿਮੀਦਾਰ ਖੇਤੀ ਬਾੜੀਆਂ ਨੂੰ ਦਿਆਨ ਕੇ ਵੇਲੇ ਰੋਇ ਗੇੜੇ ਮਾਰਨ ਸਾਡਾ ਦਾ ਵੀ ਸਰ ਨਹੀਂ ਦਿੱਤੇ ਬੈਂਕ ਵਾਲੇ ਸਾਡੇ ਘਰ ਆਉਂਦੇ ਨੇ ਜਿਹਦੇ ਪੈਸੇ ਦੇਣੇ ਨੇ ਹਮੇਸ਼ਾ ਸਾਡੇ ਘਰ ਆਉਂਦੇ ਨੇ ਇਹ ਕਿਹਦੇ ਸਮਝਦੇ ਨੇ ਜੀ ਲਿਮਟ ਬਣੀ ਹੋਈ ਹੈ ਬੈਂਕ ਵਾਲੇ ਕਿੱ데 ਇਹ ਤਾਂ ਅੰਦਰ ਬੈਠ ਮੇਰਾ ਨਾਮ ਤੁਹਾਡਾ ਜੀ ਮੇਰਾ ਨਾਮ ਮਨਜੀਤ ਸਿੰਘ ਆ ਜੀ ਮਨਜੀਤ ਸਿੰਘ ਅਸੀਂ ਨਵੀਂ ਤੋਂ ਨਾਰੇਬਾਦੀ ਸਾਡੇ ਰਹੇ ਸੀ ਹਾਂ ਜੀ ਖਲਾਬੇ ਸ਼ਰੋਧੋਰੀ ਬਿਸ਼ਵਪੁਰ ਦੇ ਖਲਾਬੇ ਜੀ ਮਾਮਲਾ ਹੈ ਮਾਮਲਾ ਇਹ ਆ ਜੀ ਮੇਰੇ ਪਿੰਡ ਤੋਂ ਮੇਰੇ ਦੋਸਤ ਨੇ ਜਸਵੀਰ ਸਿੰਘ ਤੇ ਬਲਜੀਤ ਸਿੰਘ ਇਹਨਾਂ ਦੀ ਜ਼ਮੀਨ ਦੇ ਸਬੰਧ ਵਿੱਚ ਮਾਮਲਾ ਆ ਜੀ ਇਹ ਇੰਤਕਾਲ ਦਰਜ ਆ ਜੀ 11/7/2024 ਦਾ ਪਹਿਲਾਂ ਇਹਦੀ ਪਰਤਾਲ ਹੋਈ ਆ ਉਹਨੇ ਮਨਜ਼ੂਰੀ ਲਈ ਪੇਸ਼ ਆ ਤ੍ਰੀਲਾ ਸਾਹਿਬ ਨਾਲ ਅਸੀਂ ਗੱਲ ਕਰੀ ਉਹ ਕਹਿੰਦੇ ਵੀ ਅਸੀਂ ਇਹਨੂੰ ਐਸਡੀਐਮ ਸਾਹਿਬ ਦੇ ਮਤਨੱਜਾ ਕਰਕੇ ਭੇਜ ਦੰਦੇ ਆ ਪਰ ਸਾਨੂੰ ਇਸ ਦਾ ਰੀਜਨ ਦੱਸਿਆ ਜਾ ਵੀ ਵੀ ਇਹਦੇ ਉੱਤੇ ਕੋਈ ਐਪਲੀਕੇਸ਼ਨ ਲੱਗਿਆ ਜਾ ਦੇ ਉੱਤੇ ਕੋਈ ਅਲੀਗੇਸ਼ਨ ਅੰਤਖਾਲ ਤੇ ਜੇ ਇਸ ਤੇ ਕੋਈ ਅਲੀਗੇਸ਼ਨ ਨਹੀਂ ਹੈਗਾ ਫਿਰ ਤੇ ਅੱਗੇ ਭੇਜਣ ਦਾ ਕੀ ਮੁੱਦਾ ਪਰਦਾ ਜੀ ਪਰ ਜਦ ਇਹ ਕੋਈ ਇਲਜ਼ਾਮ ਲਗਾ ਰਿਹਾ ਤੇ 7 ਲੱਖ ਹਾਂਜੀ ਬੜਵਾਰੀ ਕੋ ਮੈਂ ਪਹਿਲਾਂ ਬੜਵਾਰੀ ਕੋ ਗਿਆ ਬੜਵਾਰੀ ਨੂੰ ਮੈਂ ਪਹਿਲਾਂ 20000 ਰੁਪਏ ਦਿੱਤਾ ਵੀ ਇਹ ਸਬੰਧ ਦੇ ਵਿੱਚ ਹੀ ਉਹਨੇ 7 ਲੱਖ ਰੁਪਇਆ ਲੱਖ ਰੁਪਏ ਕੀਲੇ ਦੀ ਮੰਗ ਕੀਤੀ ਕਹਿੰਦਾ ਤਹਿਸੀਲਦਾਰ ਸਾਹਿਬ ਲੱਖ ਰੁਪਏ ਕੀਲਾ ਮੰਗ ਰਹੇ ਨੇ ਥੋੜਾ ਇੰਤਕਾਲ ਮਨਜ਼ੂਰ ਕਰਾ ਦਿੰਦੇ ਖੱਤ ਕੀਲੇ ਨਹੀਂ ਟੋਟਲ 7 ਲੱਖ ਰੁਪਇਆ ਫਿਰ ਸ਼ੁੱਕਰਵਾਰ ਨੂੰ ਉਹਨਾਂ ਦੇ ਪੜਵਾਰੀ ਸਾਹਿਬ ਨੇ ਮੈਨੂੰ ਕਿਹਾ ਵੀ ਸੋਮਵਾਰ ਤੁਸੀਂ ਨੰਬਰਦਾਰ ਨੂੰ ਲਿਆਓ ਮੈਂ ਥੋੜਾ ਇੰਤਕਾਲ ਮਨਜ਼ੂਰ ਕਰਾ ਦੂੰਗਾ ਨੰਬਰਦਾਰ ਸਾਡੇ ਨਾਲ ਨੇ ਉਧਰ ਬਾਹਰ ਤਹਿਸੀਲ ਤੇ ਬੈਠੇ ਨੇ ਅਸੀਂ ਉਹ ਪੜਵਾਰੀ ਸਾਹਿਬ ਕੋਲ ਲੈ ਕੇ ਗਏ ਅ ਸਰ ਸਰਕਾਰ ਬਹੁਤ بڑے ਦਾਅਵੇ ਕਰਦੀ ਹੈ ਕਿ ਇਸ ਵਾਰ ਅਸ਼ੋਕਪੁਰ ਦੇ ਨਕ ਸਾਊ ਸਾਊ ਝੂਠੇ ਦਾਅਵੇ ਨਹੀਂ ਕੋਈ ਕੋਈ ਕੰਮ ਨਹੀਂ ਹੁੰਦਾ ਡਬਲ ਕੁਝ ਨਹੀਂ ਆਇਆ ਜੀ ਪਹਿਲਾਂ ਵਾਲੇ ਘੱਟ ਲੈਂਦੇ ਸੀ ਹੁਣ ਵੱਧ ਗਏ ਡਬਲ ਹੋ ਗਿਆ ਆ ਕੇ ਦੇਖੋ ਬਜ਼ੁਰਗ ਕਿੰਨੇ ਪਿੱਟਦੇ ਨੇ ਜੀ ਕਿਸੇ ਦਾ ਕੋਈ ਕੰਮ ਨਹੀਂ ਹੁੰਦਾ ਹੋਰ ਇਹਦੇ ਤੋਂ ਪਹਿਲਾਂ ਨਾ ਕੋਈ ਬੁਲਾਉਂਦਾ ਹੁਣ ਆਹ ਦੇਖ ਲਓ ਤੁਸੀਂ ਇਹਦੇ ਵਿੱਚ ਜੇ ਕੋਈ ਨੁਕਸਾ ਜੀ ਤਾਂ ਮੈਨੂੰ ਦੱਸ ਦਿਓ ਮੈਂ ਰੋ ਜਵਾਬ ਦੇ ਆ ਦੇਖੋ ਨੋਟਰੀ ਇਹਦਾ ਦੇਖ ਲਓ ਮਜ਼ਦੂਰੀ ਲਈ ਦੇਖਾ ਸਾਨੂੰ ਪਹਿਲਾਂ ਝੂਠਾ 3 ਵਜੇ ਦਾ ਟਾਈਮ ਲੈ ਕੇ ਕਰਤਾ ਹੁਣ ਤੇ ਕੀ ਮੰਗ ਕਰਦੇ ਮੰਗ ਕਰਦੇ ਹਾਂ ਦਾ ਇੰਤਕਾਲ ਮਨਜ਼ੂਰ ਕੀਤਾ ਜਾਵੇ ਜੀ ਅਸੀਂ ਤਾਂ ਹੀ ਮੰਗ ਕਰਦੇ ਨਹੀਂ ਅਸੀਂ ਤਾਂ ਨਾ ਲਾਵਾਂਗੇ ਜੀ ਇਹਨਾਂ ਕੋਈ ਡਿਸਾਈਡ ਕਰ ਗਿਆ ਅਸੀਂ ਇਹਨਾਂ ਦਾ ਨੌਨ ਕਰਾਂਗੇ ਜਵਾਰ ਜ਼ਿੰਮੇਵਾਰ ਸਮਝ ਨਹੀਂ ਕਰਦੇ ਜੀ ਦੱਸੋ ਜੀ ਅਸੀਂ ਖਰਚਾ ਕਿੱਥੋਂ ਚਲਾਈਏ ਜਦੋਂ ਕੋਈ ਆਰਥਿਕ ਤੰਗੀ ਕਰਕੇ ਕੋਈ ਮੰਨ ਲਓ ਸੁਸਾਈਡ ਕਰਦਾ ਜੀ ਤਾਂ ਅਸੀਂ ਜ਼ਿੰਮੇਵਾਰੀ ਇਹ ਹੋਵੇਗੀ ਕੋਈ ਪੈਸਾ ਨਹੀਂਗਾ ਜੀ ਦੋ ਜਵਾਬ ਨੇ ਇਹ ਗੱਲਾਂ ਮਾਰਦੇ ਨੋਰੇ ਇੱਦੀ ਜਿੱਥੇ ਹਾਂ ਕੀ ਨਾਮ ਲਗਾਤੋ ਮੇਰਾ ਹਰੀਸ਼ ਕੁਮਾਰ ਜੀ ਨਾਮ ਸੀ ਉਦਾਰ ਸੰਭਾਲ ਅੱਜ ਸੰਮਰਾਪਤੀ ਫੀਸ ਨਰੇ ਪੱਗੀ ਹੋਈ ਹੈ ਵਿਸ਼ਵਕ ਮੰਗਲ ਦੇਰ ਜਾਮ ਲਾਏ ਨੇ ਪਟਵਾਰੀ ਵੱਲੋਂ ਤੇ ਤਸਵੀਲ ਦਾ ਸੱਤ ਘਟ ਦੀ ਜੋੜੀ ਜਾਮ ਲੱਗੇ ਕੀ ਨਾਮ ਲਗਾਤੋ ਨਹੀਂ ਮਨੋਜਵਾਰੇ ਮੈਂ ਆਪਣੇ ਰੂਮ ਚ ਬੈਠਾ ਹੈਗਾ ਬਾਹਰ ਜੋ ਵੀ ਪਬਲਿਕ ਇਕੱਠੀ ਹੋਈ ਹੈ ਉਹ ਪਟਵਾਰੀ ਦਾ ਨਾਮ ਲੈ ਰਹੀ ਹੈ ਵੀ ਬਟ ਮੈਂ ਪਟਵਾਰੀ ਨੂੰ ਇਹ ਪਹਿਲਾਂ ਮੇਰੇ ਕੋਲ ਸਵੇਰੇ ਆਏ ਸੀਗੇ ਸਾਰੇ ਪਟਵਾਰੀ ਨੂੰ ਬੁਲਾਇਆ ਸੀ ਕਾਨੂੰਗੋ ਵੀ ਸਾਰੇ ਆਏ ਸੀਗੇ ਤੇ ਇਹਨਾਂ ਨੇ ਮੈਨੂੰ ਅੱਗੇ ਦੱਸਿਆ ਵੀ ਅੱਜ ਦਾ ਗੱਲ ਸਾਡਾ ਇੰਤਕਾਲ ਜਰਾ ਹੈਗਾ ਤੁਸੀਂ ਨਾਮ ਮંજૂર ਕਰਤਾ ਹੈ ਮੈਂ ਪਟਵਾਰੀ ਤੋਂ ਬੁਲਾਇਆ ਸੀ ਨਾਮਜੂਰ ਹੋਇਆ ਹੋਇਆ ਅੰਤਕਾਰ ਔਰ ਪਟਵਾਰੀ ਦਾ ਔਰ ਕਾਨੂੰਗੋਸਾਬ ਦਾ ਨੋਟ ਲਿਖਿਆ ਆ ਵੀ ਇਹ ਕੁਰਸੀਗਾ ਮਤਜ਼ੀਕ ਨਹੀਂ ਹੋਇਆ ਧੀਰਾਂ ਨੂੰ ਕਈ ਵਾਰ ਫਲਾਣ ਤੇ ਕਿਹਾ ਬੰਦ ਨਹੀਂ ਹੋਣਾ ਇਸ ਕਰਕੇ ਮੇਰੇ ਵੱਲੋਂ ਨਾਮਜੂਰ ਹੋ ਚੁੱਕਾ ਹੈ ਪਰ ਉਹਨਾਂ ਕਿੜਪਰਵਾਦਾ ਇਹ ਗੱਲ ਕਹਿ ਰਹੇ ਨੇ ਕਿ 7 ਲੱਖ ਜੋ ਮੰਗਿਆ ਗਿਆ ਉਹਨਾਂ ਦਾ ਕਹਿਣਾ ਹੈ ਕਿ 7 ਲੱਖ ਤੁਹਾਨੂੰ ਦੇ ਦੋ ਤੇ ਕੱਲ ਅੰਤਕਾਰ ਚੜ ਜਾਵੇ ਨਹੀਂ ਜੀ ਮੇਰੇ ਕੋਈ ਅਸਿ ਵੀ ਕੋਈ ਨੋਟ ਨਹੀਂ ਆ ਔਰ ਨਾ ਹੀ ਇਸ ਦਫੇਲ ਦੇ ਵਿੱਚ ਕੋਈ ਕਿਸੇ ਤੋਂ ਪੈਸਾ ਲਿਆ ਜਾਂਦਾ ਪਟਵਾਰੀ ਬਾਰੇ ਬਾਹਰ ਜੋ ਉਹਨਾਂ ਨੇ ਕਿਹਾ ਹੈਗਾ ਮਨੂੰ ਉਸ ਬਾਰੇ ਜਾਮ ਬਾਰੇ ਕੋਈ ਨੋਟ ਨਹੀਂ ਸੱਲਾਹ ਨੂੰ ਬੜਵਾਲੀ ਉਸ ਤੇ ਲੋਕ ਕਰ ਰਹੇ ਨੇ ਜੀ ਸਾਬਤ ਕਰਕੇ ਮੰਗਾਇਆ ਤੇ ਸਾਬਤ ਉਹਦਾ ਤੋਂ ਕੀ ਕਰਦੇ ਆ ਮੈਨੂੰ ਦੱਸਣ ਜੀ ਉਹ ਕੋਈ ਦੇਣਾ ਆਪਣਾ ਕੋਈ ਸਬੂਤ ਦੇਣ ਉਹਦਾ ਸਬੂਤ ਆ ਮੈਂ ਉੱਥੋਂ ਦੇ ਕਰਕੇ ਭੇਜਾਂਗਾ ਪੁੱਛੀ ਜੀ ਪਹਿਲਾਂ ਵੀ ਕਹਿ ਰਹੇ ਨੇ ਬੀ ਰੇਸ ਤੇ ਲਿਆਉਂਦੇ ਨਹੀਂ ਮੰਨਣੀ ਸਰ ਕੋਈ ਕੋਈ ਵੱਲੋਂ ਕੋਈ ਜਾਣਕਾਰੀ ਆਈ ਹੋਈ ਹੈ ਜੀ ਅਲਜੀਮ ਸਾਹਿਬ ਤੋਂ ਹਾਂ ਜੀ ਮੈਂ ਅਲਜੀਮ ਸਾਹਿਬ ਦੇ ਨੋਟਿਸ ਲਾ ਦੇਣਾ ਹੈ ਸਾਰੀ ਗੱਲ